ਤੇ ਉਸ ਤੇ ਦਾ ਰੈਪਿਡ ਜੀ ਮਾਰਨੀ ਜਿਹੜਾ ਕੰਪਨੀ ਹੈ ਉਹਦੇ ਤੋਂ ਕਰਦੇ ਨੇ ਉਹਦੇ ਤੋਂ 15 ਜੁਲਾਈ ਨੂੰ ਆਈ ਉਹ ਇਹਦਾ ਰੈਪਡ ਕੱਲ੍ਹ ਪਾਈ ਦਿੱਤਾ ਬੰਦੇ ਉਹ ਦੋ ਦੋ ਵਜੇ ਤੱਕ ਭੇਜ ਦਿਓ 2 3 ਵਜੇ ਜਾਂ ਸ਼ਾਮ ਨੂੰ ਭੇਜ ਦਿਓ ਇਹਦੇ ਕੋਲ ਸ਼ਾਮੇ ਨੂੰ ਟਾਈਮ ਆਹ ਵੇਖ ਲੈਣੇ ਬਾਅਦੋਂ ਆਪਾਂ ਇਹਦੇ ਸ਼ਾਮ ਨੂੰ ਕਰਾਂਗੇ ਸਰਵਾਕਰਨ ਕੋਸ਼ਿਸ਼ ਕਰਾਂਗੇ ਹਾਂਜੀ ਜੀ ਹਾਂਜੀ ਭਾਈ ਜੀ ਕੀ ਨਾਮ ਹੈ ਤੁਹਾਡਾ ਹਾਂਜੀ ਕੀ ਨਾਮ ਹੈ ਭਾਈ ਤੁਹਾਡਾ ਮੇਰਾ ਨਾਮ ਮਨੀ ਹੈ ਭਾਈ ਜੀ ਕਦੋਂ ਪਤਾ ਲੱਗਾ ਸੀ ਅਦਾ ਜੀ ਨੂੰ ਮੇਰੇ ਇਹਨਾਂ ਨੇ ਮਾਰਨਿੰਗ ਆ ਕੇ ਮੈਨੂੰ ਕਾਲ ਕੀਤੀ ਮੈਂਨੇ ਕਰੇ ਜੀਦਾ ਤੇ ਕਿ ਏਦਾਂ ਕਰੇ ਚੋਰੀ ਮਾ ਕੇ ਦੇਖਿਆ ਤੇ ਜਿਹੜਾ 골골 ਬਾਬੀ ਦੱਸ ਰਹੀ ਭਾਈ ਦੱਸ ਨੇ ਤੇ ਸਾਰਾ ਉਹ 골ਡ ਬੋਲਾ ਮੇਰੇ ਨਾਲ ਹੀ ਆ ਗਿਆ ਹਾਂ ਮਾਹੀ 25 ਲੱਖ ਰੁਪਏ ਬੋਲਦੀ ਹੈ ਤੁਹਾਡੀ ਉਜ 25 ਲੱਗਦਾ 20 20 ਤੋਂ 25 ਲੱਗਦਾ ਜੀ ਤੋਂ 25 ਨਾ ਸੀ ਜੀ ਐਗਜ਼ੈਕਟ ਮਾਣ ਨਹੀਂ ਪਤਾ ਪਰ 20 ਤੋਂ 25 ਲੱਗਦੇ ਵਿੱਚ ਹੀ ਸਮਝੂਣ ਚੀਕਾ ਤੇ ਪਰਿਵਾਰ ਕਿੱਥੇ ਸੀ ਭਾਜੀ ਹਸਲ ਜਦੋਂ ਗਏ ਇਹ ਭਾਬੀ ਰਖਰੀ ਬਣਨ ਗਏ ਸੀ ਆਪਣੇ ਅੰਬੀਸ਼ਾ ਹਾਂ ਜੀ ਕਹਿੰਦੇ ਕੁਝ ਸਮਝ ਨਹੀਂ ਸੀ ਭਾਜੀ ਜਦੋਂ ਪਤਾ ਲੱਗਾ ਮੇਰੇ ਅੱਜ ਮਾਰਨਿੰਗ ਜਦੋਂ ਘਰੇ ਆਏ ਨੇ ਇਹਨਾਂ ਨੇ ਦੇਖਿਆ ਕਿ ਤਾਰੇ ਵਗੈਰਾ ਡਿੱਤੇ ਹੋਏ ਆ ਹਾਂ ਤੇ ਉਹ ਤੇ ਜਿਹੜਾ ਉਹਨਾਂ ਦੇ ਸਾਰੇ ਕਾਲੇ ਟੁੱਟੇ ਬਾਕੀ ਸਾਰੇ ਰੂਮ ਦੇ ਕਾਲੇ ਠੀਕ ਨੇ ਇੱਕੋ ਹੀ ਰੂਮ ਦੇ ਸਿਰਫ ਕਾਲਾ ਟੁੱਟਾ ਆ ਤੇ ਮੇਨ ਐਂਟਰੈਂਸ ਦਾ ਕਾਲਾ ਟੁੱਟਾ ਆ ਤੇ ਸਿਰਫ ਉਹ ਜਿਹੜਾ ਰੂਮ ਨੂੰ ਮੇਨਲੀ ਟਾਰਗੇਟ ਕੀਤਾ ਗਿਆ ਜਿਹੜੇ ਦੇਖ ਰਹੇ ਹੋ ਤੇ ਕਪੜੇ ਵੀ ਆਪਣੀ ਜਗ੍ਹਾ ਤੇ ਸਹੀ ਨੇ ਰੱਖੇ ਹੋਏ ਜਾਂਦੇ ਹੀ ਹਾਂ ਤੇ ਸਿਰਫ ਲੋਕਰ ਮੇਨ ਜਿਹੜਾ ਤੋੜਿਆ ਗਿਆ ਤੇ ਉਹਦੇ ਬਾਅਦ ਜੋ ਵੀ ਹੈ ਚੋਰ ਕੰਮ ਕਰਕੇ ਨਿਕਲ ਗਏ ਨੇ ਬਸ ਉਹਦੇ ਬਾਅਦ ਪੁਲਿਸ ਦਾ ਸੈਸ਼ਨ ਵੀ 1.5 ਘੰਟੇ ਬਾਅਦ ਆਇਆ ਕਿੰਨੇ ਘੰਟੇ ਬਾਅਦ ਆਇਆ ਬਸ 1.5 ਘੰਟੇ ਬਾਅਦ ਆਇਆ ਬਸ 1.5 ਘੰਟੇ ਬਾਅਦ ਆਇਆ ਦੇ ਬਾਅਦ ਜਿਹੜੇ ਲੋਕਲਸ ਵਗੈਰਾ ਬਾਹਰ ਤੋੜ ਕੇ ਆਇਆ ਤਾਂ ਇਹ ਮੇਨ ਗੇਟ ਦਾ ਹੈ ਜੀ ਮੇਨ ਤੋੜਿਆ ਸਰ ਉਹਦੇ ਬਾਅਦ ਆਇਆ ਵਾਲਾ ਬਲੋਕਰ ਆ ਦੇਖੋ ਆ ਤੋੜਿਆ ਸਰ ਮਲਕੀ ਮੇਨ ਗੇਟ ਤੇ ਐਂਟਰੀ ਹੋ ਜਾਈ ਮੇਨ ਮੇਨ ਗੇਟ ਮੇਨ ਗੇਟ ਤੇ ਐਂਟਰੀ ਹੋ ਜਾਈ ਕੋਈ ਸੀਸੀਟੀਵੀ ਲੱਗੀ ਸੀ ਭਾਜੀ ਸਰ ਇਹ ਕੱਚ ਨੇ ਲੱਗੇ ਉਹਨਾਂ ਦੇ ਉੱਪਰ ਇੱਕ ਕੱਚ ਲੱਗੇ ਹੋ ਐਕਚੁਅਲੀ ਕਾਰ ਨਹੀਂ ਆ ਗਈ ਜੇ ਵੇਜ ਵੇਜ ਉਹ ਆਉਂਦੇ ਫਿਰ ਛਿਛੇ ਜੀ ਤੋੜੇ ਜੋ ਵੀ ਮਰਜ਼ੀ ਕਰੇ ਉਹ ਪਰਵਾਇਡ ਕਰਾਉਣਾ ਹੈ ਹਾਂ ਕਿਵੇਂ ਨਹੀਂ ਕਿੰਨੇ ਸੱਟੇ ਕੀਤੇ ਆਮ ਲੇਕੇ ਸੱਟਾ ਪਿਆ ਆ ਜੀ ਮੈਂ ਇਸੇ ਬਰਵਿੰਦਰ ਸਿੰਘ ਟਾਣਾਪੁਰ ਕਰਦਾ ਇੱਕ ਪਤਾ ਲਗਾ ਦੁਆ ਮਿਲ ਕੇ ਨੇ ਤੇ ਕਹਿੰਦੇ ਚੋਰੀ ਹੋਈ ਹੈ ਕਿਹੜੀ ਜਗ੍ਹਾ ਚੋਰੀ ਹੋਈ ਸਰ ਫਿਊਰੀ ਕੋ ਬੋਲਡ ਕਰ ਗਿਆ ਉਹ ਤਾਂ 25 ਤੱਕ ਜੀ ਕਿਹੜੀ ਜਗ੍ਹਾ ਚੋਰੀ ਹੋਈ ਹੈ ਇਹ ਆਪਣਾ ਸਤਾਰ ਨਗਰ ਪਿੰਡ ਮਕਾਨ ਨੰਬਰ 42 ਕਿਵੇਂ ਦੇਖਦੇ ਯਾਰ ਸਾਰਾ ਚੋਰੀ ਹੋਈ ਦਨ ਕੁਲਾਕੇ ਸ਼ੱਕੇ ਘਰ ਸਾਰੇ ਘਰਾਂ ਦੇ ਵਿੱਚ ਆਏ ਤਾਂ ਜੀ ਇਹ ਕਹਿੰਦੇ ਲੱਕੜੀ ਬੰਨਣ ਗਏ ਸੀ ਉਹਨੂੰ ਕੋਈ ਤਾਂ ਬੜਾ ਸ਼ਰਮ ਵਿੱਚ ਅਵਜੇ ਜੰਮੀ ਮੈਨੂੰ ਡਰ ਅਵਜੇ ਯਾਕੀ ਨਹੀਂ ਕਿ ਉਪਰ ਬਟ ਖਾਨ ਕੇ ਨਾਮ ਬੈਠੇ ਨੁਕਸਾਨ ਦੇ ਦੱਸਣ ਦਾ ਹੈ ਕਿਨੇ 15 20 ਲਗਭਗ ਕਰੀਬ ਹੋਇਆ ਵਾ ਕੋਈ ਬੋਲਡ ਹੀ ਆ ਕੱਲਾ ਨਾ ਕੋਈ ਸੀਸੀਟੀਵੀ ਬੋਲਡ ਵਗੈਰਾ ਸੀਸੀਟੀਵੀ ਪੂਰੇ ਜਥੇ ਮੋਹ ਨਾਈਂ ਹੈ ਡਰਾਈਵਰ ਕੋਲ ਚੈੱਕ ਕਰਦੇ ਦੇਖਦੇ ਠੀਕ ਹੈ ਮਨੋ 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 ਸਿਰਫ ਆਉਣ ਤੋਂ ਪਹਿਲਾਂ 5 ਮਿੰਟ ਪਹਿਲਾਂ 7 ਮਿੰਟ ਪਹਿਲਾਂ ਮੈਨੂੰ ਕਾਲ ਆਈ ਸੀ ਐਸੋ ਸਾਬ ਵੀ ਕਹਿੰਦੇ ਕੋ ਫੋਨ ਆਇਆ ਤਾਂ ਨਾਮ ਕਾਨਵਰਕ ਪਹੁੰਚ ਮਾਦ ਕੋਈ ਸੀਸੀਟੀਵੀ ਤਾਂ ਨਾਲੇ ਵੀ ਇੱਥੇ ਨਹੀਂ ਬਿਲਕੁਲ ਪਹੁੰਚੇ ਤੋਂ ਸਾਹਮਣੇ ਇੱਥੇ ਮੌਜੂਦੀਆਂ ਸਿਹਾਏ ਆਂ ਤਰ੍ਹਾਂ ਦੇਖ ਰਹੇ ਆਂ ਸੀਸੀਟੀਵੀ ਕਾਲਾ ਨੋਟ ਪਰ ਇਹ ਕਿ ਕਰਾਂਗੇ え ਬਾਕੀ ਇਹ ਜਿਹੜਾ 골ਡ ਦਾ ਜਿਹੜਾ ਬਿਲਕੁਲ ਜਿਹੜਾ ਪਹੈਣਿਕ ਬਸ ਜੋ ਵੀ ਇਸਰੇ ਪੂਰਾ ਉਹਨਾਂ ਦੇ ਲਈ ਕਿੰਨੇ ਕੁ ਦੀ ਚੋਲ ਦੀ ਸੀਗੇ ਨਾਲੋਂ ਨੀਰ ਬੋਰ ਦਾ ਇਹਨਾਂ ਮੇਲੇ 10 ਤੋਂ 15 ਤੋਂ 20 ਲੱਖ ਦੀ ਨੇ ਜੀ ਚੰਦੂ ਵਾਲਾ ਤਾਂ ਮਿਲਣ ਕਰਾ ਪਾਉਂਦੇ ਨੇ ਕੀ ਕਹਿ ਰਹੇ ਕੋਈ ਬੇਲਬੁਣ ਮੰਗਾ ਨਹੀਂ ਬੇਲ ਮੰਗਾ ਨਾ ਕੋਈ ਇਹਦੇ ਲਈ ਪੇਸ਼ ਕਰਨਗੇ ਤਾਂ ਤਾਂ ਜਵਾਨੀ ਕਹਿ ਰਹੇ ਕੀ ਕਰਦੇ ਕੀਤੀ ਜਾਂਦੀ ਹੈ ਪਰ ਵੀ ਚੋਰੀ ਦੀ ਪੰਦੀ ਹਾਂ ਕਿ ਕਾਫੀ ਗਸ਼ਤ ਵਗੈਰਾ ਚੱਲ ਰਹੀ ਹੈ ਹੈਨਾ ਚੈਕਿੰਗ ਵਗੈਰਾ ਕੀਤੀ ਜਾ ਰਹੀ ਪਰ ਦਿਨ ਦਿਹਾੜੇ ਇਥੇ ਚੋਰੀਆਂ ਹੋ ਰਹੀਆਂ ਨੇ ਇਸ ਬਾਰੇ ਕੀ ਕਰਨਾ ਚਾਹੁੰਦੇ ਨੇ ਕੋਈ ਚੋਰੀਆਂ ਨੇ ਇਲਾਕੇ ਚ ਚੋਰੀਆਂ ਤਾਂ ਹੁੰਦੀਆਂ ਰਹਿ ਜਾਂਦੀਆਂ ਆਪਾਂ ਤਾਂ ਇਹ ਨਹੀਂ ਕਹਿ ਸਕਦੇ ਨਾ ਵੀ 15 ਕਰਦਾ 15 ਕਰਦੇ ਅਹੀਰ ਕਰਦੇ ਕੱਲ ਹੀ ਨਾਕਾ ਲਾਇਆ 4 ਘੰਟੇ ਨਾਕਾ ਲੱਗ ਗਈ ਹੈ ਸਾਡੀ ਪੀਐਸਰ ਰਾਤੋਂ ਡਿਊਟੀ ਕਰਦੀ ਹੈ ਤੇ ਦੇਰ ਵੀ ਡਿਊਟੀ ਕਰਦੀ ਆ ਅਸੀਂ ਵੀ ਤੁਰੇ ਫਿਰਦੇ ਸਾਡੇ ਹੁਣ ਚੋਰੀਆਂ ਦਾ ਕਦੋਂ ਰੁਕਣ ਦੀਆਂ ਸਾਡੇ ਉੱਤਰ ਹੁੰਦੀ ਹੈ ਕਦੋਂ ਤੱਕ ਰੁਕਣ ਦੀਆਂ ਕੋਸ਼ਿਸ਼ ਇਹ ਰੋਕਣ ਕੋਸ਼ਿਸ਼ ਕਰਦੇ ਕੋਈ ਚੋਰੀ ਨਾ ਹੋਵੇ ਹੁਣੇ ਘਰ ਕੋਈ ਨਹੀਂ ਸੀ ਤੇ ਸੋਨਾ ਵੀ ਘਰੇ ਰੱਖੇ ਗਏ ਤੇ ਉਹ ਵੀ ਲੋਹੇ ਦੀ ਲਮਾਰੀ ਵਿੱਚ ਜਦੋਂ ਕਿ ਚੋਰ ਆਵੇ ਸਿੱਧਾ ਉਹਨੂੰ ਆਣ ਕੇ ਸਭ ਪਹਿਲਾਂ ਬਾਰੀ ਤੋੜੇ ਉਹਨਾਂ ਨੂੰ ਜਾਣ ਲੱਗੇ ਕਿ ਇਹ ਚੋSTE ਕਰਦੇ ਚੇਜ ਜਾ ਸਕਦਾ ਕਦੋਂ ਤੱਕ ਉਹਨਾਂ ਨੂੰ ਫੜ ਲਿਆ ਜਾਏਗਾ ਤਾਂ ਇਸ ਦੇ ਉਦਰਾਣ ਨੂੰ ਕੁਝ ਕਹਿਣ ਜਾ ਸਕਦਾ ਕਿ ਉਹ ਫੰਡ ਨੂੰ ਬੁਸਬਾ ਅੱਜ ਨੂੰ ਪਤਾ ਨਹੀਂ ਜਾਂਦਾ ਜੀ ਫੰਡ ਕੀ ਹੈ ਉਦੋਂ ਤੋਂ ਪੀਸ ਦਰਾਂ ਠੀਕ ਆ ਬੱਚਾਂ ਇੱਕ ਚੀਜ਼ ਦੀ ਜਮਾਇਨੀ ਕੰਗਾ ਲਾਗੇ ਕੋਸ਼ਿਸ਼ ਕਰਾਂਗੇ ਕਿ ਭੀ ਉਹਨੂੰ ਜਿੰਨੀ ਜਲਦੀ ਹੋ ਸੋਦਾ ਬੰਦੇ ਪਗੜ ਆ ਜੇ ਨਾਲ ਠੀਕ ਆ ਜਮਾਓ